ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੇ ਘਰ ਨੇ ਤਿੰਨ ਸਿਧਾਂਤ ਜਿਹੜੇ ਹਨ ਉਹ ਲੋਕਾਈ ਨੂੰ ਦਿੱਤੇ ਕਿ ਸਿੱਖਾ, ਪਹਿਲਾਂ ਅਪੀਲ ਕਰ, ਜੇਕਰ ਅਪੀਲ ਦੇ ਉੱਤੇ ਕੋਈ ਖਰਾ ਨਹੀਂ ਉਤਰਦਾ, ਤੇਰੀ ਅਪੀਲ ਨੂੰ ਕੋਈ ਨਹੀਂ ਮੰਨਦਾ, ਤਾਂ ਆਪਣੀ ਦਲੀਲ ਦੇ। ਜੇਕਰ ਤੇਰੀ ਦਲੀਲ ਨੂੰ ਵੀ ਕੋਈ ਸਵੀਕਾਰ ਨਹੀਂ ਕਰਦਾ, ਫਿਰ ਸ਼ਮਸ਼ੀਰ ਨੂੰ ਹੱਥ ਪਾਉਣਾ ਜਿਹੜਾ ਹੈ ਉਹ ਜਾਇਜ਼ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਆਪਣੇ ਪਹਿਲੇ ਜਾਮੇ ਦੇ ਅੰਦਰ ਬਾਬਰ ਨੂੰ ਸਾਹਮਣੇ ਖੜ੍ਹ ਕੇ ਜ਼ੁਲਮ ਦੇ ਖਿਲਾਫ ਟੱਕਰ ਲੈਣ ਵਾਸਤੇ ਮਹਾਰਾਜ ਨੇ ਬਾਬਰ ਨੂੰ ਕਿਹਾ, ਬਾਬਰ ਤੂੰ ਬਾਬਰ ਨਹੀਂ ਹੈ, ਤੂੰ ਰਾਜਾ ਹੈ, ਤੂੰ ਜਾਬਰ ਹੈ, ਤੂੰ ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜ਼ੋਰੀ ਮੰਗੇ ਦਾਨ ਵੇ ਲਾਲੋ। ਤੂੰ ਲੋਕਾਂ ਦੇ ਉੱਤੇ ਆਪਣਾ ਤੂੰ ਜ਼ੁਲਮ ਢਾ ਰਿਹਾ ਹੈ, ਤੂੰ ਲੋਕਾਂ ਦਾ ਨੁਕਸਾਨ ਕਰ ਰਿਹਾ ਹੈ, ਤੂੰ ਬਾਬਰ ਨਹੀਂ ਹੋ ਸਕਦਾ, ਤੂੰ ਤੂੰ ਜਾਬਰ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੇ ਅਪੀਲ ਕੀਤੀ। ਦੂਸਰੇ ਗੁਰਦੇਵ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਦਾ ਸਮਾਂ ਆਇਆ ਤੇ ਮਹਾਰਾਜ ਦੇ ਉੱਤੇ ਹਮਾਯੂ ਤਲਵਾਰ ਲੈ ਕੇ ਆਇਆ ਤੇ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਨੇ ਅਪੀਲ ਕੀਤੀ, ਓਏ ਹਮਾਯੂ, ਸ਼ੇਰ ਸ਼ਾਹ ਸੂਰੀ ਦੇ ਵੇਲੇ ਤੇਰੀ ਤਲਵਾਰ ਕਿੱਥੇ ਸੀ? ਹੁਣ ਫਕੀਰਾਂ ਦੇ ਉੱਤੇ ਤੂੰ ਤਲਵਾਰਾਂ ਚੱਕੀ ਫਿਰਦਾ ਹੈ, ਤੂੰ ਕਾਹਦਾ ਸੂਰਮਾ ਹੈ? ਅਕਬਰ ਬਾਦਸ਼ਾਹ ਦਾ ਸਮਾਂ ਆਇਆ। ਤੀਸਰੇ ਗੁਰਦੇਵ ਨੇ ਕਿਹਾ, ਅਕਬਰ ਤੂੰ ਰਾਜਾ ਨਹੀਂ, ਆਪਣੀ ਸ਼ੌਹਰਤ ਦਿਖਾ ਰਿਹਾ। ਯਾਦ ਰੱਖੀ, ਗੁਰੂ ਨਾਨਕ ਦਾ ਘਰ ਜਿਹੜਾ ਹੈ ਉਹ ਵੱਡਿਆਂ ਨੂੰ ਥਾਂ ਨਹੀਂ ਦਿੰਦਾ। ਗੁਰੂ ਨਾਨਕ ਦਾ ਘਰ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸੰਭਾਲੀਆਂ ਤਿੱਥੇ ਨਦਰ ਤੇਰੀ ਬਖਸ਼ੀਸ਼। ਅਪੀਲ ਦਿੱਤੀ। ਚੌਥੇ ਗੁਰਦੇਵ ਦਾ ਸਮਾਂ ਨਿਕਲਿਆ ਤੇ ਪੰਜਵੇਂ ਗੁਰਦੇਵ ਮਹਾਰਾਜ ਪਾਤਸ਼ਾਹ ਨੇ ਜਿੱਥੇ ਅਪੀਲਾਂ ਦਿੱਤੀਆਂ, ਜਹਾਂਗੀਰ ਬਾਦਸ਼ਾਹ ਦੇ ਸਾਹਮਣੇ ਖਲੋ ਕੇ ਆਪਣਾ ਨਾਅਰਾ ਲਗਾਇਆ ਗੁਰੂ ਨਾਨਕ ਦੀ ਬਾਣੀ ਦਾ, ਜਿੱਥੇ ਅਪੀਲਾਂ ਦਿੱਤੀਆਂ ਨੇ ਉੱਥੇ ਪੰਜਵੇਂ ਗੁਰਦੇਵ ਨੇ ਆਪਣੀ ਸ਼ਹਾਦਤ ਦੇ ਕੇ ਜਹਾਂਗੀਰ ਬਾਦਸ਼ਾਹ ਨੂੰ ਫਿਰ ਦਲੀਲ ਵੀ ਦਿੱਤੀ ਹੈ। ਆਪਣਾ ਖੂਨ ਦੇ ਕੇ, ਆਪਣਾ ਬਲੀਦਾਨ ਦੇ ਕੇ, ਆਪਣੀ ਸ਼ਹਾਦਤ ਦੇ ਕੇ ਪੰਜਵੇਂ ਗੁਰਦੇਵ ਨੇ ਫਿਰ ਦਲੀਲ ਦਿੱਤੀ। ਜਦੋਂ ਅਪੀਲਾਂ ਦਿੱਤੀਆਂ ਗਈਆਂ, ਸ਼ਹਾਦਤ ਦੇ ਕੇ ਦਲੀਲ ਦਿੱਤੀ ਗਈ, ਤੇ ਛੇਵੇਂ ਗੁਰਦੇਵ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਨੇ ਫਿਰ ਦੋ ਤਲਵਾਰਾਂ ਪਹਿਨ ਕੇ ਫਿਰ ਜਿਹੜਾ ਹੈ ਉਹ ਸ਼ਮਸ਼ੀਰ ਨੂੰ ਹੱਥ ਪਾਇਆ। ਬੜੇ ਪਿਆਰੇ ਬੋਲ ਲਿਖੇ, ਦੋ ਤਲਵਾਰਾਂ ਬੱਧੀਆਂ, ਇੱਕ ਮੀਰ ਦੀ ਇੱਕ ਪੀਰ ਦੀ, ਇੱਕ ਅਜ਼ਮਤ ਦੀ ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਇਹਨਾਂ ਪੰਕਤੀਆਂ ਦੇ ਅੰਦਰ ਕਹਿਣ ਲੱਗੇ, ਪਾਤਸ਼ਾਹ ਪੱਗ ਤੇਰੀ ਕੀ ਜਹਾਂਗੀਰ ਦੀ, ਤੇਰੀ ਪੱਗ ਦੇ ਅੱਗੇ ਜਹਾਂਗੀਰ ਦੀ ਪੱਗ ਕੁਝ ਵੀ ਨਹੀਂ ਹੈ। ਬੇਸ਼ੱਕ ਜਹਾਂਗੀਰ ਨੇ ਆਪਣੇ ਸਿਰ ਦੇ ਉੱਤੇ ਤਾਜ ਰੱਖੇ ਹੋਏ ਨੇ, ਪੱਗਾਂ ਬੰਨੀਆਂ ਹੋਈਆਂ ਨੇ, ਪਰ ਮਹਾਰਾਜ ਪੱਗ ਜਿਹੜੀ ਸੀ ਇੱਕ ਇੱਜ਼ਤ ਦਾ ਪ੍ਰਤੀਕ ਸੀ। ਮਹਾਰਾਜ ਤੇਰੀ ਇੱਜ਼ਤ ਦੇ ਅੱਗੇ ਜਹਾਂਗੀਰ ਬਾਦਸ਼ਾਹ ਦੀ ਇੱਜ਼ਤ ਜਿਹੜੀ ਹੈ ਕੁਝ ਨਹੀਂ ਹੈ। ਪੰਜਵੇਂ ਪਾਤਸ਼ਾਹ ਨੂੰ ਜਿਹੜਾ ਹੈ ਉਹ।